ਤਪਸਵੀਆਂ ਵਿੱਚੋਂ ਸੰਤ ਸਨਾਤਨ ਕਰ ਮਾਨੀਐ, ਦੇਵੀਆਂ ਚੋਂ ਸ਼ੇਰਾਂ ਵਾਲੀ, ਨਾਥਾਂ ਵਿੱਚੋਂ ਗੋਰਖਨਾਥ ਤੇ ਗੁਰੂਆਂ ਚੋਂ ਵੱਡਾ ਗੁਰੂ ਗੁਰੂ ਨਾਨਕ ਕਰ ਜਾਣੀਐ। ਰਾਜਿਆਂ ਚੋਂ ਜਨਕ ਅਸ਼ੋਕ, ਬਲੀਆਂ ਦੇ ਵਿੱਚੋਂ ਮਨ ਧਾਤਾ ਤੇ ਧਾਤਾਂ ਵਿੱਚੋਂ ਸ਼ੁੱਧ ਧਾਤ ਸੋਨੇ ਨੂੰ ਮਾਨੀਐ। ਸੋਨੇ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਰੋਸ਼ਨੀ ਚੋਂ ਸੂਰਜ ਦੇਵ, ਸਭ ਤੋਂ ਵੱਧ ਪ੍ਰਕਾਸ਼ ਕਿਹਦਾ ਹੈ? ਸੂਰਜ ਦਾ ਹੈ। ਰੋਸ਼ਨੀ ਚੋਂ ਸੂਰਜ ਦੇਵ, ਪੰਡਤਾਂ ਚੋਂ ਵੇਦ ਵਿਆਸ। ਸਾਰੇ ਪੰਡਤਾਂ ਚੋਂ ਕੌਣ? ਵੇਦ। 18 ਪੁਰਾਣਾਂ ਦੀ ਰਚਨਾ, ਉਹਨਾਂ ਦੀ ਬਹੁਤ ਰਚਨਾ ਪਈ ਹੈ। ਰੋਸ਼ਨੀ ਚੋਂ ਸੂਰਜ ਦੇਵ, ਪੰਡਤਾਂ ਚੋਂ ਵੇਦ ਵਿਆਸ ਤੇ ਜਤੀਆਂ ਚੋਂ ਵੱਡਾ ਜਤੀ ਬਾਬਾ ਸ੍ਰੀ ਚੰਦ ਬਾਨੀ ਹੈ।